करना चाहूंगी, लेकिन उससे पहले मैं अपने सहयोगी मनोज जोशी को चाहूंगी कि वे भी मंच पर आएं, इस चर्चा का हिस्सा बनेंगे। तो ज़ोरदार तालियां हमारे अगले पैनल के लिए। और हमारे अगले पैनल में विशेष बात ये होने वाली है कि रियल एस्टेट हर किसी का सपना होता है कि अपना खुद का घर हो, और उस विषय पर हम बातचीत करेंगे। मनोज जोशी हमारे बीच हैं और ज़ोरदार तालियां मनोज जोशी के लिए। इसी के साथ कुलविंदर मंच पर मौजूद हैं जो कि इस चर्चा में शामिल होंगी। हमारे खास मेहमानों को मैं मंच पर बुलाना चाहूँगी। मनबीर सिंह जी होंगे हमारे साथ इस चर्चा में, INNE lift से डायरेक्टर हैं। सुनील बख्शी जी हमारे साथ इस चर्चा में होंगे, CEO हैं SBP group से। इसी के साथ जगतार सिंह जी हमारे साथ इस चर्चा में होंगे, मैनेजिंग डायरेक्टर हैं Gurbaz farm machinery private limited से। राजदीप सिंह जी हमारे साथ होंगे इस चर्चा में, डायरेक्टर हैं रिचविल रियल एस्टेट ग्रुप से हैं। जोरदार तालियों के साथ हम सभी हमारे खास मेहमानों को मंच पर बुलाना चाहेंगे। और जैसा कि मैंने बताया कि प्रदेश के विकास में एक और महत्वपूर्ण बात ये होती है कि आपका सपना साकार हो, सपना आपके खुद के घर का, और उस सपने को साकार कर रहे हैं ये जो चार शख्सियतें इस वक्त हमारे साथ मंच पर मौजूद हैं। इसी के साथ हमारे दो सहयोगी मंच पर मौजूद हैं। हमारे चारों मेहमानों के लिए मैं चाहूँगी जोरदार तालियां हो जाएं। मनोज जोशी और कुलविंदर हमारे साथ इस मंच पर मौजूद हैं जो कि चर्चा को आगे बढ़ाएंगे। Over to you both.
ਬਿਲਕੁਲ, ਆਈਕੋਨਿਕ ਲੀਡਰਸ਼ਿਪ ਕਨਕਲੇਵ 2025, ਤੁਸੀਂ ਸਾਰੇ ਲੀਡਰਸ ਹੋ ਸਾਡੇ ਜੀ, ਜਿਹੜੇ ਕਿ ਸਾਡੇ ਕੋਲ ਪਹੁੰਚੇ। ਪਹਿਲਾਂ ਸਭ ਦਾ ਸਵਾਗਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਪੂਰੇ ਪੰਜਾਬ ਦੀ ਗੱਲ ਕਰ, ਤੁਸੀਂ ਅਲੱਗ-ਅਲੱਗ ਫੀਲਡ ਤੋਂ ਸਾਰੇ ਜਾਣੇ ਆਏ ਹੈਗੇ ਹੋ ਤੇ ਤੁਹਾਡਾ ਆਪਣਾ ਆਪਣਾ ਤਜਰਬਾ ਹੈਗਾ, ਉਹੀ ਆਪਾਂ ਸਾਂਝਾ ਕਰਨਾ ਇੱਥੇ। ਤੇ ਸਭ ਤੋਂ ਪਹਿਲਾਂ ਮੈਂ ਕਰੂੰਗਾ ਗੁਰਬਾਜ ਜੀ ਨਾਲ ਗੱਲ ਕਰੂੰਗਾ। ਗੁਰਬਾਜ ਜੀ, ਕਿ ਸਭ ਤੋਂ ਪਹਿਲੀ ਗੱਲ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਧਾਨ ਕੱਟ ਲੈਣਾ ਤੇ ਕਣਕ ਦੀ ਬਿਜਾਈ ਸ਼ੁਰੂ ਹੋਣੀ ਹੈ ਤੇ ਰੌਲਾ ਪੈ ਜਾਂਦਾ ਦਿੱਲੀ ਤੱਕ ਕਿ ਧੂੰਆਂ ਆ ਰਿਹਾ, ਤੇ ਇਸ ਵਾਰ ਕਿਹੜੀ ਮਸ਼ੀਨ ਨਵੀਂ ਤਿਆਰ ਕੀਤੀ ਹੈ?
ਸਾਡਾ ਐਗਰੀਕਲਚਰ ਇੰਡਸਟਰੀ ਦੇ ਵਿੱਚ ਜਿਹੜਾ ਕਿ ਹੁਣ ਅੱਗੇ ਆਉਣ ਵਾਲਾ ਟਾਈਮ ਪ੍ਰਦੂਸ਼ਣ ਦਾ, ਜਿੱਦਾਂ ਝੋਨਾ ਕਟਿੰਗ ਹੁੰਦਾ ਹੈ, ਤਾਂ ਉਹਦੇ ਵਿੱਚ ਸਾਡਾ ਬਹੁਤ ਵੱਡਾ ਸਾਡੀ ਇੰਡਸਟਰੀ ਦਾ ਯੋਗਦਾਨ ਰਹੇਗਾ, ਜੋ ਕਿ ਅਸੀਂ ਬੇਲਿੰਗ ਮਸ਼ੀਨ ਇੱਕ ਜਿਹੜਾ ਸਟਰੋਅ ਦੀ ਬੇਲ ਬਣਾ ਕੇ ਉਹ ਕਿਸਾਨ ਇਕੱਠੀਆਂ ਕਰਕੇ ਰੱਖ ਲੈਂਦੇ ਨੇ। ਉਸ ਤੋਂ ਬਾਅਦ 'ਚੋਂ ਪਾਵਰ ਪਲਾਂਟ ਵਿੱਚ, ਬਾਇਓਮਾਸ ਦੇ ਵਿੱਚ ਜਿਹੜੇ ਪਲਾਂਟ ਨੇ ਉਹਨਾਂ ਦੇ ਵਿੱਚ ਜਾ ਕੇ ਉਹ ਇੱਕ ਮਤਲਬ ਕਿ ਕਿਸਾਨਾਂ ਦੀ ਜਿਹੜੀ ਵੇਸਟੇਜ ਫੀਲਡ ਦੀ ਹੁੰਦੀ ਆ, ਉਹ ਚੱਕ ਕੇ ਉੱਥੇ ਕੰਮ ਆਉਂਦੀ ਆ ਔਰ ਕਿਸਾਨ ਉਸ ਤੋਂ ਪੈਸਾ ਵੀ ਕਮਾਉਂਦੇ ਨੇ। ਔਰ ਦੂਸਰੀ ਇੱਕ ਸੁਪਰ ਸੀਡਰ ਮਸ਼ੀਨ ਹੈ, ਉਹ ਜਿਹੜੀ ਵਨ ਆਪਰੇਸ਼ਨ ਮਸ਼ੀਨ ਹੈ, ਉਹ ਸਟਰੋਅ ਜਿਹੜਾ ਬਚਿਆ ਹੁੰਦਾ ਉਹਨੂੰ ਵਨ ਟਾਈਮ ਹੀ ਜ਼ਮੀਨ ਦੇ ਵਿੱਚ ਮਿਕਸ ਕਰਕੇ ਸੀਡਿੰਗ ਵੀ ਕਰ ਦਿੰਦੀ ਹੈ ਔਰ ਕਲਟੀਵੇਸ਼ਨ ਵੀ ਕਰ ਦਿੰਦੀ ਹੈ। ਔਰ ਇਸ ਦੇ ਕਾਰਨ ਜਿਹੜਾ ਹੁਣ ਅੱਗੇ ਪ੍ਰਦੂਸ਼ਣ ਹੋਣ ਵਾਲਾ ਹੈ, ਤੁਸੀਂ ਪਿਛਲੇ ਸਾਲਾਂ ਦੇ ਵਿੱਚ ਵੀ ਦੇਖਿਆ ਹੋਣਾ, ਕਾਫੀ ਪਿਛਲੇ ਸਾਲ ਵੀ ਪ੍ਰਦੂਸ਼ਣ ਦੇ ਵਿੱਚ ਕਾਫੀ ਕਟੌਤੀ ਹੋਈ ਹੈ। ਇਹ ਮਸ਼ੀਨਾਂ ਦਾ ਹੀ ਯੋਗਦਾਨ ਹੈ।
ਤੇ ਬਿਲਕੁਲ, ਜੇ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਪੂਰਾ ਸੀਜ਼ਨ ਦਾ ਸਿਸਟਮ ਆਉਂਦਾ ਹੈਗਾ ਤੇ ਕੀ ਮਸ਼ੀਨਰੀ ਬਣਦੀ ਹੈ, ਕੀ ਸਬਸਿਡੀ ਮਿਲਦੀ ਹੈ, ਫਿਰ ਵੀ ਕਿਸਾਨ ਕਿਆ ਇਸਤੇਮਾਲ ਨਹੀਂ ਕਰਦੇ, ਕੀ ਗੱਲ ਹੁੰਦੀ ਹੈ ਕਿਸ?
ਦੇਖੋ, ਹੁਣ ਜਿਹੜਾ ਕਿਸਾਨ ਹੈ ਉਹ ਅੱਗ ਲਗਾਉਣਾ ਨਹੀਂ ਚਾਹੁੰਦਾ, ਕਿਉਂਕਿ ਮਸ਼ੀਨਰੀ ਦੀ ਜਿਹੜੀ ਅਵੇਲੇਬਿਲਟੀ ਹੈ ਉਹ ਸਬਸਿਡੀ ਉਸ ਤਰੀਕੇ ਨਾਲ ਕਿਸਾਨਾਂ ਨੂੰ ਨਹੀਂ ਮਿਲ ਰਹੀ। ਸਬਸਿਡੀ ਬਹੁਤ ਘੱਟ ਮਿਲ ਰਹੀ ਹੈ, ਮਸ਼ੀਨਾਂ ਦੀ ਕੋਸਟ ਜ਼ਿਆਦਾ ਹੈ, ਕਿਉਂਕਿ ਮਸ਼ੀਨਾਂ ਜਿਹੜੀਆਂ ਹੁਣ ਹਾਈ ਟੈਕਨੋਲੋਜੀ ਦੀਆਂ ਜਿਹੜੀਆਂ ਲੇਟੈਸਟ ਮਸ਼ੀਨਾਂ ਨੇ, ਇਹ ਮਸ਼ੀਨਾਂ ਦੀ ਕੋਸਟ ਜ਼ਿਆਦਾ ਹੋਣ ਕਰਕੇ ਕਿਸਾਨ ਮਸ਼ੀਨਾਂ ਨਹੀਂ ਲੈ ਪਾਉਂਦੇ। ਉਹ ਕਿਸਾਨਾਂ ਨੂੰ ਜਿਹੜੀ ਸਬਸਿਡੀ ਹੈ ਉਸ ਤਰੀਕੇ ਦੀ ਸਬਸਿਡੀ ਨਹੀਂ ਦਿੱਤੀ ਜਾ ਰਹੀ। ਜਿਹੜੀ ਸਬਸਿਡੀ ਆਉਂਦੀ ਵੀ ਹੈ ਤਾਂ ਉਹ ਬਹੁਤ ਲੇਟ ਆਉਂਦੀ ਹੈ। ਜਦੋਂ ਤਕਰੀਬਨ 50% ਸੀਜ਼ਨ ਨਿਕਲਦਾ ਹੈ, ਉਸ ਟਾਈਮ ਸਬਸਿਡੀ ਮਿਲਦੀ ਹੈ ਕਿਸਾਨਾਂ ਨੂੰ। ਇਹੀ ਕਾਰਨ ਆ ਜਿਹੜੀਆਂ ਮਸ਼ੀਨਾਂ ਕਿਸਾਨ ਘੱਟ ਲੈ ਪਾ ਰਹੇ ਨੇ।
ਜੀ।
ਤਾਂ ਬਿਲਕੁਲ ਮਨਵੀਰ ਜੀ, ਮੇਰਾ ਸਵਾਲ ਹਾਲਾਂਕਿ ਤੁਹਾਡੇ ਤੋਂ ਰਵੇਗਾ, ਜਿਸ ਹਿਸਾਬ ਦੇ ਨਾਲ ਤੁਹਾਡੀ ਕੰਪਨੀ ਲਿਫਟਸ ਬਣਾਉਂਦੀ ਹੈ, ਜਿਵੇਂ ਅਸੀਂ ਜ਼ਿਕਰ ਕਰੀਏ ਕਿ ਪਹਿਲਾਂ ਇਹ ਚੀਜ਼ਾਂ ਕਮਰਸ਼ੀਅਲ ਜਗ੍ਹਾਵਾਂ ਤੇ ਵੇਖਣ ਨੂੰ ਮਿਲਦੀਆਂ ਸਾਨੂੰ, ਮਾਲਸ ਦੇ ਵਿੱਚ ਵੇਖਣ ਨੂੰ ਮਿਲਦੀਆਂ ਸੀ, ਅੱਜ ਕੱਲ੍ਹ ਲੋਕ ਆਪਣੇ ਘਰਾਂ ਦੇ ਵਿੱਚ ਲਿਫਟ ਲੈ ਕੇ ਆ ਗਏ ਨੇ। ਸਿੰਗਲ ਲਿਫਟ ਲੋਕਾਂ ਲਵਾਉਣ ਦਾ ਬਹੁਤ ਰਿਵਾਜ ਚੱਲ ਪਿਆ। ਭਾਵੇਂ ਕਿਸੇ ਪ੍ਰੋਬਲਮ ਕਰਕੇ ਅਸੀਂ ਜਿਵੇਂ ਪਹਿਲੇ ਡਾਕਟਰਸ ਦੇ ਨਾਲ ਗੱਲ ਕੀਤੀ ਹੈ, ਲੋਕਾਂ ਦੀਆਂ ਸਿਹਤਾਂ ਐਵੇਂ ਦੀਆਂ ਹੋ ਗਈਆਂ ਕਿ ਘਰਾਂ 'ਚ ਲਿਫਟ ਦੀ ਲੋੜ ਪੈਣ ਲੱਗ ਗਈ ਹੈ। ਕਿਸ ਤਰੀਕੇ ਦੇ ਸੇਫਟੀ ਕੰਸਰਨਸ ਤੁਹਾਡੀ ਕੰਪਨੀ ਪ੍ਰੋਵਾਈਡ ਕਰਦੀ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਬਿਲਕੁਲ ਠੀਕ ਕਿਹਾ, there was a time ਜਦੋਂ ਲਿਫਟ ਨਾ ਇੱਕ ਲਗਜ਼ਰੀ ਪ੍ਰੋਡਕਟ ਹੁੰਦਾ ਸੀਗਾ, now it has been a necessity. ਜਿਵੇਂ ਉਹਨੇ ਡਾਕਟਰਸ ਦਾ ਹੁਣੇ ਸੁਣ ਰਹੇ ਸੀਗੇ, ਜਿਹੜੀ ਇਸ ਵੇਲੇ ਫਿਜ਼ੀਕਲ ਫਿਟਨੈਸ ਹੈ ਉਹਨੂੰ ਦੇਖਦੇ ਹੋਏ ਉਹ ਸਾਰੇ ਮੇਰੇ ਪੋਟੈਂਸ਼ੀਅਲ ਕਸਟਮਰਸ ਨੇ ਜੀ, ਜਿਨ੍ਹਾਂ ਨੂੰ ਗੋਡਿਆਂ ਦਾ, ਪਿੱਠ ਦਾ, ਸਰੀਰ ਦਾ, they all are my customers. ਹੁਣ ਘਰਾਂ ਦੇ ਵਿੱਚ ਇੱਕ ਬਹੁਤ ਵੱਡੀ ਨੈਸੈਸਿਟੀ ਬਣ ਚੁੱਕੀ ਹੈ, even for single storey we are doing it. ਜਿਹੜੇ ਚੰਡੀਗੜ੍ਹ ਦੇ ਵਿੱਚ ਐਗਜ਼ਿਸਟਿੰਗ ਹਾਊਸਿਸ ਸੀਗੇ G+2 ਦੇ, G+1 ਦੇ, ਬੇਸਮੈਂਟ ਦੇ ਨਾਲ, ਹਰ ਇੱਕ ਨੂੰ ਹੁਣ ਲਿਫਟ ਦੀ ਲੋੜ ਹੈ। ਐਂਡ ਲਿਫਟ ਵਾਸਤੇ ਬਕਾਇਦਾ ਸਰਕਾਰ ਦਾ ਇੱਕ IS code ਹੈਗਾ, ਜਿਹਦੇ ਰਾਹੀਂ ਅਸੀਂ ਸਾਰਾ ਕੁਝ ਉਹ ਸਟ੍ਰਿਕਟਲੀ ਫੋਲੋ ਕਰਦੇ ਹਾਂ। ਸਾਰਾ ਕੁਝ ਐਜ਼ ਪਰ IS code he design ਹੁੰਦਾ ਹੈ ਤੇ ਮੈਨੂਫੈਕਚਰ ਹੁੰਦਾ ਹੈ। ਲਿਫਟ ਇੱਕ ਸੇਫਟੀ ਓਰੀਐਂਟਡ ਪ੍ਰੋਡਕਟ ਹੋਣ ਕਰਕੇ ਕਿਸੇ ਦਾ ਜੀਵਨ ਹੈ, ਕਿਸੇ ਦੀ ਜ਼ਿੰਦਗੀ ਹੈ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਇੱਕ ਚੀਜ਼ ਨੂੰ ਪ੍ਰੋਪਰ ਸੇਫਟੀ ਨਾਲ ਤੇ ਤਰੀਕੇ ਨਾਲ ਮੈਨੂਫੈਕਚਰ ਕੀਤਾ ਜਾਂਦਾ ਹੈ ਮੋਹਾਲੀ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਅਸੀਂ ਚੰਡੀਗੜ੍ਹ ਵਾਸੀਆਂ ਲਈ, ਆਸ-ਪਾਸ ਦੇ ਸ਼ਹਿਰ ਵਾਸਤੇ ਅਸੀਂ ਇੱਕ ਐਕਸਪੀਰੀਅੰਸ ਸੈਂਟਰ ਵੀ ਬਣਾਇਆ ਹੈ ਐਟਲਾਂਟੇ ਦੇ ਬਿਲਕੁਲ ਐਡਜੋਇਨਿੰਗ, ਤਾਂ ਕਿ ਤੁਸੀਂ ਜੋ ਚੀਜ਼ ਲੈਣਾ ਚਾਹ ਰਹੇ ਹੋ ਉਹਨੂੰ ਆ ਕੇ ਐਕਸਪੀਰੀਅੰਸ ਕਰੋ, ਉਹਨੂੰ ਰਾਈਡ ਕਰੋ ਤੇ ਫਿਰ ਸਾਨੂੰ ਕੰਮ ਦਿਓ। ਐਂਡ ਚੰਡੀਗੜ੍ਹ the necessity ਨੂੰ ਦੇਖਦੇ ਹੋਏ ਅਸੀਂ ਬਹੁਤ ਸਾਰੇ ਪ੍ਰੋਡਕਟ ਵੀ ਲਾਂਚ ਕੀਤੇ ਆ ਟਾਈਮ ਦੇ ਨਾਲ।
ਪਹਿਲਾਂ ਤਾਂ ਲਿਫਟ ਜਿਹੜੀ ਸੀਗੀ, ਆਪਾਂ ਕਹਿੰਦੇ ਸੀ ਕਿ ਵੀ ਲਗਜ਼ਰੀ ਪ੍ਰੋਡਕਟ ਸੀਗਾ, ਪਰ ਅੱਜ ਦੇ ਦੌਰ 'ਤੇ ਇਹ ਨੈਸੈਸਿਟੀ ਵੀ ਹੋ ਗਈ। ਮੈਨੂੰ ਲੱਗਦਾ ਲੋਕੀ ਘਰਾਂ 'ਚ ਵੀ ਲਗਾਉਣ ਲੱਗੇ ਨੇ ਲੋਕੀ।
ਬਿਲਕੁਲ, ਹੁਣ ਘਰਾਂ ਦੇ ਵਿੱਚ ਵੀ ਅਸੀਂ ਲਗਾ ਰਹੇ ਹੈਗੇ ਆ, ਭਾਵੇਂ ਕਮਰਸ਼ੀਅਲ ਹੈ, ਭਾਵੇਂ ਰੈਜ਼ੀਡੈਂਸ਼ੀਅਲ ਹੈ। ਇੱਕ ਟਾਈਮ ਤੇ ਤਾਂ ਮਲਟੀ ਲੈਵਲ ਦੇ ਅਸੀਂ ਕਰਦੇ ਸੀਗੇ, ਹੁਣ ਤਾਂ ਲੋ ਰਾਈਜ਼ ਦੇ ਬਹੁਤ ਪ੍ਰੋਜੈਕਟ ਹੈ। ਜਿਵੇਂ ਅੱਜ ਕੱਲ੍ਹ ਬਿਲਡਰਸ ਵੀ ਬਹੁਤ ਸਾਰੇ ਲੋ ਰਾਈਜ਼ ਪ੍ਰੋਜੈਕਟਸ ਲੈ ਕੇ ਆ ਰਹੇ, ਜਿਹਦੇ ਵਿੱਚ ਥੱਲੇ ਪਾਰਕਿੰਗ ਹੈ, ਉੱਪਰ ਤਿੰਨ ਫਲੋਰ ਦੇ ਫਲੈਟਸ ਨੇ। ਉੱਥੇ ਵੀ ਸਹੂਲੀਅਤ ਦੇ ਤੌਰ ਤੇ ਬਜਟ ਫਰੈਂਡਲੀ ਪ੍ਰੋਡਕਟਸ ਅਸੀਂ ਲਾਂਚ ਕੀਤੇ, ਜਿਹਦੇ ਵਿੱਚ ਘੱਟ ਥਾਂ ਦੇ ਵਿੱਚ ਵੱਡਾ ਸਾਈਜ਼ ਮਿਲ ਸਕੇ, ਤਾਂ ਕਿ ਲੋਕਾਂ ਨੂੰ, ਬਿਲਡਰਸ ਨੂੰ ਸਪੇਸ ਦੀ ਸੇਵਿੰਗ ਵੀ ਹੋਵੇ ਤੇ ਪ੍ਰੋਡਕਟ ਵੀ ਅੱਛਾ ਮਿਲੇ ਜੀ।
ਤੇ ਸੁਨੀਲ ਬਖਸ਼ੀ ਜੀ ਨੂੰ ਸਵਾਲ ਕਰਨਾ ਚਾਹਾਂਗੇ। ਐਸਬੀਪੀ ਗਰੁੱਪ ਦੀ ਆਪਾਂ ਗੱਲ ਕਰਦੇ ਹਾਂ ਤਾਂ ਟਰਾਈ ਸਿਟੀਜ਼ ਦੇ ਵਿੱਚ ਤੁਸੀਂ ਰਹਿੰਦੇ ਹੋ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਆਉਣ ਵਾਲੇ ਟਾਈਮ ਦੀਆਂ ਆਪਾਂ ਕਹੀਏ ਤੁਸੀਂ ਦੇਖਦੇ ਹੋ, ਕਿਉਂਕਿ ਟਰਾਈ ਸਿਟੀ ਦੇ ਵਿੱਚ ਮੋਹਾਲੀ ਜਿਹੜਾ ਸਭ ਤੋਂ ਜ਼ਿਆਦਾ ਗਰੋ ਕਰ ਰਿਹਾ ਹੈਗਾ, ਤੇ ਮੋਹਾਲੀ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਦੇਖਦੇ, ਕੀ ਹੋਰ ਉਰੇ ਚੇਂਜਸ ਜਿਹੜੇ ਨੇ ਹੋਣੇ ਚਾਹੀਦੇ ਨੇ?
Thank you, Zee Media. Good evening, everyone. Real estate ਦਾ ਜਿਹੜਾ ਸਿਨੈਰੀਓ ਹੈ ਟਰਾਈ ਸਿਟੀ ਚ ਐਂਡ ਪਾਰਟਿਕੂਲਰਲੀ ਮੋਹਾਲੀ ਚ, it's very bright. ਬਹੁਤ ਅੱਛੀ ਗਰੋਥ ਮਿਲ ਰਹੀ ਹੈ। ਐਵਰੀ ਈਅਰ 30 ਤੋਂ 40 ਹਜ਼ਾਰ ਘਰ ਬਣਦੇ ਹੈਗੇ, which is a huge number. Residential area 'ਚ ਜੇ ਤੁਸੀਂ ਕਹੋ ਤੇ ਪਹਿਲਾਂ ਡਿਵੈਲਪਮੈਂਟ ਜਿਹੜੀ ਸੀ ਉਹ ਹੋਰੀਜ਼ੋਨਟਲ ਸੀ, ਲੋਕੀ ਪਲਾਟ ਲੈ ਕੇ ਜ਼ਿਆਦਾ ਪ੍ਰੈਫਰ ਕਰਦੇ ਸੀ। ਹੁਣ ਜਿਸ ਤਰ੍ਹਾਂ ਇਸ ਤਰ੍ਹਾਂ ਜਗ੍ਹਾ ਘਟਦੀ ਜਾ ਰਹੀ ਹੈ, ਸੋ ਹਾਈ ਰਾਈਜ਼ ਬਿਲਡਿੰਗਸ ਜ਼ਿਆਦਾ ਆ ਰਹੀਆਂ। From affordable to affordable luxury, then luxury and now super luxury. ਤੁਸੀਂ 8-8, 10-10 ਕਰੋੜ ਦੇ ਵੀ ਘਰ ਜਿਹੜੇ ਆ ਉਹ ਆ ਰਹੇ ਹੈ। ਸੋ ਹਰ ਤਰੀਕੇ ਨਾਲ ਮਾਰਕੀਟ ਗਰੋ ਕਰ ਰਹੀ ਹੈ। ਇੱਕ ਹੋਰ ਜਿਹੜੀ ਚੀਜ਼ ਦੇਖਣ 'ਚ ਆ ਰਹੀ ਹੈ, ਉਹ ਇਹ ਹੈ ਕਿ ਮਾਰਕੀਟ ਪੂਰੀ ਟਰਾਈ ਸਿਟੀ ਤੋਂ ਹੁਣ ਬਾਹਰ ਦੀ ਤਰਫ ਜ਼ਿਆਦਾ ਜਾ ਰਹੀ ਹੈ। ਪੈਰੀਫੇਰਲ ਮਾਰਕੀਟ ਜੇ ਤੁਸੀਂ ਦੇਖੋ, ਪਹਿਲਾਂ ਜ਼ੀਰਕਪੁਰ, ਖਰੜ ਤੇ ਨਿਊ ਚੰਡੀਗੜ੍ਹ ਸੀ, ਹੁਣ ਉਹ ਹੌਲੀ ਹੌਲੀ ਰਾਜਪੁਰਾ ਤੱਕ ਪਹੁੰਚ ਗਈ ਹੈ, ਬਨੂੜ, ਰਾਜਪੁਰਾ, ਇੱਧਰ ਜਾਂਦੇ ਹੋ ਤੇ ਡੇਰਾ ਬੱਸੀ, ਲਾਲੜੂ ਤੱਕ ਪਹੁੰਚ ਗਈ ਹੈ। So it is now the Tri City is expanding its limits. As far as facilities are concerned, ਹੁਣੇ ਮੈਂ ਪਹਿਲਾ ਜਿਹੜਾ ਪੈਨਲ ਸੀ ਉਹਨਾਂ ਨੂੰ ਸੁਣ ਰਿਹਾ ਸੀ, ਹੈਲਥ ਦੀ ਪ੍ਰੋਬਲਮ ਜ਼ਿਆਦਾਤਰ ਆ ਰਹੀਆਂ। So as a responsible developer ਅਸੀਂ ਇਸ ਮਾਰਕੀਟ ਦੀ ਨੀਡ ਨੂੰ ਵੀ ਅੰਡਰਸਟੈਂਡ ਕਰਦੇ ਹਾਂ। ਫੋਕਸ ਰੱਖਿਆ ਹੈ ਐਕਟੀਵਿਟੀ ਬੇਸਡ ਡਿਵੈਲਪਮੈਂਟ ਤੇ। ਜ਼ਿਆਦਾਤਰ ਬਿਲਡਰਸ ਇਸ ਟਾਈਮ ਕਰ ਰਹੇ ਹੈ, ਬਟ ਸਾਡਾ ਫੋਕਸ ਇਸ ਟਾਈਮ, ਅਸੀਂ ਦੋ ਪ੍ਰੋਜੈਕਟ ਇਹੋ ਜਿਹੇ ਲੈ ਕੇ ਆ ਰਹੇ ਹਾਂ। ਇੱਕ ਤੇ ਟੋਟਲੀ ਸਪੋਰਟਸ ਬੇਸਡ ਹੈ, it's a sports city in Dera Bassi, and there is another one which is based on sports activities. So ਸਾਡੀ ਕੋਸ਼ਿਸ਼ ਇਹ ਹੈ ਕਿ ਬਈ ਜਿਹੜੇ ਬੱਚੇ, ਜਿਹੜੇ ਵੱਡੇ ਆਪਣੀ ਸੁਸਾਇਟੀ ਦੇ ਅੰਦਰ ਮੈਕਸਿਮਮ ਐਕਟੀਵਿਟੀਜ਼ 'ਚ ਪਾਰਟਿਸਿਪੇਟ ਕਰ ਸਕਣ, ਹੈਲਦੀ ਰਹਿ ਸਕਣ। ਇਹ ਕੋਵਿਡ ਦੇ ਬਾਅਦ ਇਹ ਸਿਚੁਏਸ਼ਨ ਜਿਹੜੀ ਹੈ ਡਿਵੈਲਪ ਹੋਈ ਹੈ ਕਿ ਜ਼ਿਆਦਾਤਰ ਲੋਕ ਜਿਹੜੇ ਹੈ ਉਹ ਫੀਲ ਕਰਦੇ ਹੈ ਕਿ ਵੀ ਸਾਨੂੰ ਐਕਟਿਵ ਰਹਿਣਾ ਜ਼ਰੂਰੀ ਹੈ, ਸਿਹਤ ਅੱਛੀ ਰੱਖਣੀ ਹੈ, ਤੇ ਸੋ ਮਾਰਕੀਟ ਜਿਹੜੀ ਹੈ ਉਹ ਇਸ ਤਰਫ ਮੂਵ ਕਰ ਰਹੀ ਹੈ ਹੁਣ।
ਜੀ, ਤੇ ਬਿਲਕੁਲ ਰਾਜਦੀਪ ਜੀ, ਮੇਰਾ ਸਵਾਲ ਤੁਹਾਡੇ ਤੋਂ ਰਹੇਗਾ, ਹਾਲਾਂਕਿ ਤੁਹਾਡੇ ਕੰਪੀਟੀਟਰ ਤੁਹਾਡੇ ਮੰਚ ਤੇ ਬੈਠੇ ਨੇ, ਤੇ ਜਿਸ ਹਿਸਾਬ ਦੇ ਨਾਲ ਅਸੀਂ ਵੇਖ ਰਹੇ ਹਾਂ ਕਿ ਟਰਾਈ ਸਿਟੀ ਇਸ ਪੱਧਰ ਤੇ ਫੈਲ ਰਹੀ ਹੈ ਕਿ ਦਿੱਲੀ, ਗੁੜਗਾਉਂ ਨੂੰ ਬਹੁਤ ਵੱਡੇ ਪੱਧਰ ਤੇ ਕੰਪੀਟੀਸ਼ਨ ਦਿੱਤਾ ਜਾ ਰਿਹਾ ਹੈ, ਕਿਉਂਕਿ ਉੱਥੇ ਬਹੁਤ ਭੀੜ ਭੜੱਕਾ, NRIs ਹੈ, ਉਹ ਇੱਥੇ ਆ ਕੇ ਇਨਵੈਸਟ ਕਰਨਾ ਚਾਹੁੰਦੇ ਨੇ। ਤੁਹਾਡੇ ਲਈ ਕਿੰਨਾ ਕੁ ਜੋ ਚੈਲੰਜਿੰਗ ਹੋ ਜਾਂਦਾ ਹੈ? ਤੇ ਅਸੀਂ ਲੁਧਿਆਣਾ ਦਾ ਵੀ ਖਾਸ ਤੌਰ ਤੇ ਜ਼ਿਕਰ ਕਰੀਏ, ਕਿਉਂਕਿ ਉੱਥੇ ਵੀ ਇੰਡਸਟਰੀ ਬਹੁਤ ਬਹੁਤ ਵੱਡੇ ਪੱਧਰ ਤੇ ਹੈ, ਕਿੰਨਾ ਚੈਲੰਜਿੰਗ ਹੋ ਜਾਂਦਾ ਹੈ ਕਿ ਜਦੋਂ ਤੁਹਾਡਾ ਕੰਪੀਟੀਟਰ ਹੋਵੇ ਤੇ ਤੁਸੀਂ ਕਲਾਇੰਟ ਨੂੰ ਆਪਣੇ ਵੱਲ ਖਿੱਚਣਾ ਹੋਵੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਜ਼ੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਕੁਐਸਚਨ ਮੈਮ ਬਹੁਤ ਹੀ ਵਧੀਆ ਡਾਇਰੈਕਸ਼ਨ 'ਚ ਹੈ। ਇੱਕ ਲੁਧਿਆਣਾ ਨੂੰ ਸਪੋਰਟ ਤਾਂ ਗਵਰਨਮੈਂਟ ਦੀ ਚਾਹੀਦੀ ਹੈ। ਐਮਿਨਿਟੀਜ਼ ਉੱਥੇ ਬਹੁਤ ਘੱਟ ਆ। ਵੀ ਬੀਇੰਗ ਪ੍ਰਾਈਵੇਟ ਡਿਵੈਲਪਰਸ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਅਸੀਂ ਬੈਸਟ ਕਰ ਸਕੀਏ, ਜੋ ਐਮਿਨਿਟੀਜ਼ ਲਿਆ ਸਕੀਏ, ਉਹ ਟਰਾਈ ਕਰ ਰਹੇ ਹਾਂ। ਗਵਰਨਮੈਂਟ ਨੇ ਹੁਣੇ ਲੈਂਡ ਪੂਲਿੰਗ ਦਾ ਵੀ ਉੱਥੇ ਟਰਾਈ ਕੀਤਾ ਸੀ, ਬਟ ਚਲੋ ਨਹੀਂ ਗੱਲ ਬਣ ਪਾਈ। ਉਹਦੇ ਮੇਜਰ ਫੈਕਟਰ ਇਹੀ ਰਹਿ ਗਏ ਜੀ। ਕੁਛ ਉਹਨਾਂ ਨੇ ਵਰਲਡ ਕਲਾਸ ਐਮਿਨਿਟੀਜ਼ ਇਨਕੋਰਪੋਰੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ, but they didn't show it. ਮਤਲਬ ਉਹ ਦੱਸਦੇ ਇੱਥੇ ਗੋਲਫ ਕੋਰਸ ਆਊਗਾ, ਇੱਥੇ ਇੰਟਰਨੈਸ਼ਨਲ ਸਟੇਡੀਅਮ ਆਊਗਾ, ਤੁਹਾਡੇ ਬੱਚਿਆਂ ਨੂੰ ਫੈਸਿਲਿਟੀਜ਼ ਮਿਲਣਗੀਆਂ, ਉਹ ਨਹੀਂ ਕੁਝ ਹੋ ਪਾਇਆ। ਐਂਡ ਕੰਪੀਟੀਸ਼ਨ ਤਾਂ ਜਿਵੇਂ ਐਸਬੀਪੀ ਵਾਲੇ ਬੈਠੇ ਆ ਇੱਥੇ, healthy competition is always good. Monopoly is damaging, competition is good. ਅਸੀਂ ਇਹਦੇ 'ਚ ਬਿਲੀਵ ਕਰਦੇ ਹਾਂ। ਇਹ ਸਾਨੂੰ ਵੀ ਪੁਸ਼ ਕਰਦੇ ਆ ਬਈ ਅਸੀਂ ਕਸਟਮਰ ਨੂੰ ਇਹਨਾਂ ਤੋਂ ਵਧੀਆ ਪ੍ਰੋਡਕਟ ਦਈਏ। ਕੁਆਲਿਟੀ ਅਸੀਂ ਮੋਸਟ ਪ੍ਰਾਇਮਰੀ ਆਬਜੈਕਟਿਵ ਆ ਸਾਡਾ। ਜਦੋਂ ਕੁਆਲਿਟੀ ਪ੍ਰੋਡਕਟ ਕੋਈ ਕ੍ਰੀਏਟ ਕਰਦਾ ਹੈ, it speaks for itself. ਉਸ ਤੋਂ ਬਾਅਦ ਫਿਰ ਮਾਰਕੀਟਿੰਗ ਐਂਡ ਐਡਵਰਟੀਜ਼ਮੈਂਟ ਤਾਂ ਸੈਕੰਡਰੀ ਰਹਿ ਜਾਂਦੀ ਹੈ ਜੀ। So we believe in providing quality products at the best affordable prices.
Jagtar ji, ਤੁਹਾਨੂੰ ਇੱਕ ਸਵਾਲ ਹੋਰ ਹੈਗਾ ਮੇਰਾ ਕਿ ਜਿਹੜੀ ਸਟਰਾ ਆਪਾਂ ਕਹਿੰਦੇ ਆ, ਉਸ ਨੂੰ ਲੈ ਕੇ ਜਦੋਂ ਕਿਸਾਨ, ਤੁਸੀਂ ਮਸ਼ੀਨ ਵੀ ਬਣਾਈ ਹੈ ਕਿ ਨਾਲ ਦੀ ਨਾਲ ਜ਼ਮੀਨ ਦੇ ਵਿੱਚ ਉਹ ਜਿਹੜਾ ਹੈਗਾ ਖੇਤੀ ਤੁਸੀਂ ਕਰ ਸਕਦੇ ਹੋ ਔਰ ਕਣਕ ਵੀ ਬੀਜ ਸਕਦੇ ਆ, ਤੇ ਉਹ ਮਸ਼ੀਨ ਜਿਹੜੀ ਹੈਗੀ ਹੈ ਕਿੰਨੀ ਕਾਰਗਰ ਸਾਬਤ ਹੋਈ ਹੈ ਤੇ ਕਿੰਨਾ ਕੁ ਫਾਇਦਾ ਹੁੰਦਾ ਉਹਦੇ ਵਿੱਚ ਕਿਸਾਨਾਂ ਨੂੰ?
ਦੇਖੋ ਜੀ, ਜਿਹੜੀਆਂ ਹੁਣ ਮਸ਼ੀਨਾਂ ਆ ਰਹੀਆਂ ਨੇ, ਜਿਹੜੀ ਸਾਡੀ ਇੰਡਸਟਰੀ ਹੈ ਇੱਕ ਵਰਲਡ ਵਾਈਜ਼ ਜਿੱਦਾਂ ਸਟੈਂਡਰਡ ਹੈ ਉਹਨੂੰ ਫੋਲੋ ਕਰ ਰਹੀ ਹਾਂ ਜੀ ਅਸੀਂ। ਜਿਹੜੀਆਂ ਯੂਰਪ ਦੇ ਜਿਵੇਂ ਸਟੈਂਡਰਡ ਹੈ, ਮਸ਼ੀਨਰੀ ਦਾ ਅੰਦਰ ਬਣਾਉਣ ਵਾਲੀ ਮਸ਼ੀਨਰੀ ਹੈ, ਅਸੀਂ ਉਸ ਸਟੈਂਡਰਡ ਨੂੰ ਫੋਲੋ ਕਰਕੇ ਮਸ਼ੀਨਾਂ ਬਣਾ ਰਹੇ ਹਾਂ। ਤਾਂ ਜਿਹੜੀਆਂ ਉਹ ਮਸ਼ੀਨਾਂ ਬਣ ਰਹੀਆਂ ਨੇ ਹੁਣ, ਜਿਵੇਂ ਸਾਡੇ ਅੰਦਰ ਜੋ ਸਿਸਟਮ CNC machine ਹੈ ਜਾਂ ਲੇਜ਼ਰ ਕਟਿੰਗ ਹੈ ਜਾਂ ਸ਼ੀਟ ਬੈਂਡਿੰਗ ਹੈ, ਵਧੀਆ ਕੁਆਲਿਟੀ ਦੀਆਂ ਅਸੀਂ ਮਸ਼ੀਨਾਂ ਲਗਾਈਆਂ ਹੋਈਆਂ ਨੇ। ਤਾਂ ਜਿਹੜੀਆਂ ਉਸ ਮਸ਼ੀਨਾਂ ਤੋਂ ਮਸ਼ੀਨਾਂ ਬਣੀਆਂ ਹੋਈਆਂ ਨੇ, ਉਹ ਉਹਨਾਂ ਦੀ ਲਾਈਫ ਔਰ ਕੰਮ ਕਰਨ ਦੀ ਕੁਆਲਿਟੀ ਬਹੁਤ ਹੀ ਵਧੀਆ ਹੈ। ਔਰ ਜਿਹੜਾ ਉਹ ਮਸ਼ੀਨਾਂ ਦੇ ਫੰਕਸ਼ਨ ਨੇ ਜਾਂ ਫੀਚਰ ਅਸੀਂ ਆਪਣੇ ਸਾਡੇ ਇੰਜੀਨੀਅਰਾਂ ਨੇ ਜੋ ਉਹਦੀ R&D ਕਰਕੇ ਬਣਾਏ ਨੇ, ਤਾਂ ਉਹ ਬਹੁਤ ਹੀ ਵਧੀਆ ਕਿਸਾਨ ਪਸੰਦ ਕਰ ਰਹੇ ਨੇ। ਜਿਹੜੀ ਨਵੀਂ ਜਨਰੇਸ਼ਨ ਹੈ, ਜਿਵੇਂ ਹੁਣ ਹਾਈ ਟੈਕ ਮਸ਼ੀਨਰੀ ਉਹ ਲਾਈਕ ਕਰਦੇ ਨੇ ਵੀ ਸਾਨੂੰ ਮਸ਼ੀਨ ਤੋਂ ਉਤਰ ਕੇ ਇਹਦੇ ਉੱਤੇ ਕੁਛ ਵੀ ਮੈਨੂਅਲ ਕੰਮ ਨਾ ਕਰਨਾ ਪਏ, ਅਸੀਂ ਆਟੋਮੇਸ਼ਨ ਦੇ ਵਿੱਚ ਆ ਰਹੇ ਹਾਂ। ਉਹ ਮਸ਼ੀਨਰੀ ਸਾਰੀ ਕਿਸਾਨਾਂ ਨੂੰ ਅਸੀਂ ਆਟੋਮੇਸ਼ਨ ਦੇ ਹਿਸਾਬ ਨਾਲ ਪ੍ਰੋਵਾਈਡ ਕਰਵਾ ਰਹੇ ਹਾਂ। ਕਿਸਾਨ ਬਹੁਤ ਹੀ ਜ਼ਿਆਦਾ ਲਾਈਕ ਕਰ ਰਹੇ ਨੇ ਉਹਨਾਂ ਨੂੰ ਮਸ਼ੀਨਾਂ ਨੂੰ, ਔਰ ਜਿਸ ਪਰਪਸ ਲਈ ਕਿਸਾਨ ਮਸ਼ੀਨ ਲੈਂਦੇ ਨੇ ਉਹਦਾ 100% ਉਹਨਾਂ ਨੂੰ ਬੈਨੀਫਿਟ ਮਿਲ ਰਿਹਾ।
ਤਾਂ ਬਿਲਕੁਲ ਮਨਵੀਰ ਜੀ, ਸਵਾਲ ਤੁਹਾਡੇ ਤੋਂ ਰਹੇਗਾ। ਹਾਲਾਂਕਿ ਜੇ ਖਾਸ ਤੌਰ ਤੇ ਜ਼ਿਕਰ ਕਰੀਏ ਕਿ ਤੁਹਾਡੇ ਲਿਫਟ ਦੇ ਵਿੱਚ ਨਵੀਆਂ ਟੈਕਨੀਕਸ ਕੀ ਆ ਰਹੀਆਂ ਨੇ, ਕਿਉਂਕਿ AI ਅੱਜ ਦੇ ਟਾਈਮ ਤੇ ਬਹੁਤ ਪੀਕ ਲੈਵਲ ਤੇ ਹੈ। AI ਦੀ ਤੁਸੀਂ ਕਿੰਨੀ ਕੁ ਵਰਤੋਂ ਕਰ ਸਕਦੇ ਹੋ ਜਾਂ ਤੁਹਾਡਾ ਮਤਲਬ ਪਲਾਨ ਹੈ ਕਿ ਅਸੀਂ ਹੁਣ ਆਪਣੇ ਟੈਕਨੋਲੋਜੀ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹਾਂ? ਰੋਬੋਟਿਕ ਕਿੰਨਾ ਕੁ ਤੁਹਾਡੇ ਲਈ ਜੋ ਚੰਗਾ ਸਾਬਿਤ ਹੋ ਰਿਹਾ ਹੈ?
ਬੀਇੰਗ ਅ ਮੈਨੂਫੈਕਚਰਰ, ਇਸ ਏਰੀਆ ਦੇ ਵਿੱਚ ਸਾਰਾ CNC automatic plant ਹੈ।
ਅੱਜ ਕੱਲ੍ਹ ਲੋਕਾਂ ਨੂੰ ਨਾ, ਹਰ ਕਿਸੇ ਨੂੰ ਆਪਣੇ ਘਰ ਵਾਸਤੇ ਇੱਕ ਯੂਨੀਕ ਫੀਚਰ ਚਾਹੀਦਾ ਡਿਜ਼ਾਈਨ ਦਾ। ਉਹ ਡਿਜ਼ਾਈਨ ਦੇ ਮੱਦੇਨਜ਼ਰ AI ਦੇ ਥਰੂ ਹਰ ਬੰਦਾ ਆਪਣੇ ਘਰ ਦੇ ਹਿਸਾਬ ਨਾਲ ਆਪਣੀ ਲਿਫਟ ਨੂੰ ਵੀ ਡਿਜ਼ਾਈਨ ਕਰਵਾ ਸਕਦਾ ਹੈ। ਕਿਸੇ ਨੂੰ ਵੁਡਨ ਲੁੱਕ ਚਾਹੀਦੀ ਹੈ, ਕਿਸੇ ਨੂੰ ਮਿਰਰ ਫਿਨਿਸ਼ ਚਾਹੀਦੀ ਹੈ, ਕਿਸੇ ਨੂੰ ਰੋਜ਼ ਗੋਲਡ, ਗੋਲਡਨ ਫਿਨਿਸ਼ ਚਾਹੀਦੀ ਹੈ। ਉਹ ਆਪਣੀ ਚੋਇਸ ਸਾਡੇ ਕੋਲ ਲੈ ਕੇ ਆਉਂਦਾ, ਥਰੂ AI ਜਾਂ ਡਿਸਪਲੇ ਜਾਂ ਆਰਕੀਟੈਕਟ ਦੇ ਰਾਹੀਂ ਲੈ ਕੇ ਆਉਂਦਾ। ਅਸੀਂ ਉਹ ਡਿਮਾਂਡ ਨੂੰ ਪੂਰਾ ਫੁੱਲਫਿਲ ਕਰਦੇ ਹੈਗੇ ਹਾਂ। ਡੋਰਸ ਦੇ ਵਿੱਚ ਉਹਨੂੰ ਫਿਨਿਸ਼ਸ ਚਾਹੀਦੀਆਂ। ਅੱਜ ਕੱਲ੍ਹ ਬਹੁਤ ਹਾਈ ਐਂਡ ਤੇ ਬਹੁਤ ਅੱਛੇ ਟੱਚ ਪੈਨਲਸ ਵੀ ਲੋਕਾਂ ਨੂੰ ਚਾਹੀਦੇ ਹੈ ਕਿ ਲਿਫਟ ਦੇ ਨਾਲ ਦੇ ਵਾਂਟ ਐਨ ਇੰਟਰਫੇਸ ਜਿਹਨੂੰ ਉਹ ਫੀਲ ਕਰ ਸਕਣ। ਤੇ ਇੱਕ ਲਿਫਟ ਦਾ ਤੇ ਹਿਊਮਨ ਦਾ ਇੰਟਰਫੇਸ is the button, ਜਿਹੜਾ ਟੱਚ ਪੈਨਲ ਹੈਗਾ, ਉਹ ਵੀ ਬਹੁਤ ਹਾਈ ਐਂਡ ਅੱਜ ਕੱਲ੍ਹ ਡਿਵੈਲਪ ਹੋ ਰਹੇ ਨੇ, that is through with latest AI techniques ਤੇ ਉਹਦੇ ਫੀਚਰਸ। ਫਿਰ ਕਿਸੇ ਨੂੰ ਐਕਸੈਸ ਕੰਟਰੋਲ ਚਾਹੀਦਾ ਹੈਗਾ ਕਿ ਮੇਰਾ ਕਿਸੇ ਫਲੋਰ ਤੇ ਆਫਿਸ ਹੈਗਾ, ਹੁਣ ਉਹ ਆਫਿਸ ਦੇ ਵਿੱਚ ਰਿਸਟ੍ਰਿਕਟਡ ਐਂਟਰੀ ਹੋਵੇ, ਬਾਇਓਮੈਟ੍ਰਿਕ ਐਕਸੈਸ ਹੋਵੇ, ਫੇਸ ਰੀਡਿੰਗ ਹੋਵੇ, ਸਭ ਕੁਝ ਅਵੇਲੇਬਲ ਹੈ ਹੁਣ ਲਿਫਟ ਦੇ ਵਿੱਚ। ਜੋ ਇੱਕ ਬੰਦਾ ਲਿਫਟ ਦੇ ਵਿੱਚ ਚਾਹੁੰਦਾ ਕਿ ਮੈਨੂੰ ਇਹ ਫੀਚਰ ਚਾਹੀਏ, ਅਸੀਂ ਕੋਸ਼ਿਸ਼ ਕਰਦੇ ਹਾਂ ਉਹ ਕੀਤਾ ਜਾਵੇ। ਤੇ ਸਾਰਾ ਆਟੋਮੈਟਿਕ ਸੈਟਅਪ ਹੋਣ ਦੇ ਨਾਲ, ਜਿਵੇਂ ਲੇਜ਼ਰ ਮਸ਼ੀਨਸ ਹੈਗੀਆਂ, CNC cutting ਸਾਰੀਆਂ ਇਨ ਹਾਊਸ ਹੈਗੀਆਂ, ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਕੁਆਲਿਟੀ ਤੇ ਸੇਫਟੀ ਦੋਨਾਂ ਨੂੰ ਕਲੱਬ ਕਰਕੇ ਹੀ ਚੱਲਿਆ ਜਾਏ। ਬਸ ਇਹੀ ਮੇਨ ਸਾਡਾ ਪਰਸਪੈਕਟਿਵ ਹੈ ਜੀ ਪ੍ਰੋਡਕਸ਼ਨ ਦਾ।
ਤੇ ਬਿਲਕੁਲ ਬਖਸ਼ੀ ਸਾਹਿਬ, ਤੁਸੀਂ ਹਾਈ ਰਾਈਜ਼ ਬਿਲਡਿੰਗਸ ਦੀ ਗੱਲ ਕੀਤੀ ਹੈਗੀ ਹੈ, ਲੋਕ ਜ਼ਿਆਦਾ ਆਣਗੇ, ਲੋਕ ਰਹਿਣਗੇ। ਪਾਰਕਿੰਗ ਦੀ ਔਰ ਆਪਾਂ ਕਨੈਕਟੀਵਿਟੀ ਦੀ ਦੋ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਉਹ ਕਾਫੀ ਖੜੀਆਂ ਨੇ, ਤੇ ਉਹਨਾਂ ਦਾ ਕੀ ਹੱਲ ਦੇਖਦੇ ਹੋ?
ਇਸ ਤਰ੍ਹਾਂ ਹੈ ਜੀ ਕਿ ਕੋਈ ਵੀ ਹਾਈ ਰਾਈਜ਼ ਬਿਲਡਿੰਗ ਜਿਹੜੀ ਹੈ ਨਾ, ਉਸ ਦੀ ਇੱਕ ਐਡਿਕੁਏਟ ਪਾਰਕਿੰਗ ਦੀ ਲਿਮਿਟਸ ਹੈਗੀਆਂ, ਉਹ ਉਸ ਤੋਂ ਬਿਨਾਂ ਪਾਸ ਹੀ ਨਹੀਂ ਹੋ ਸਕਦੀ। ਲੇਕਿਨ ਦਿੱਕਤ ਕੀ ਆਉਂਦੀ ਹੈ ਕਿ ਤੁਸੀਂ ਇੱਕ, ਲੈਟਸ ਸੇ, ਅਸੀਂ ਇੱਕ ਫਲੈਟ ਦੇ ਵਾਸਤੇ ਦੋ ਪਾਰਕਿੰਗ ਦੀ ਡਿਵੈਲਪਮੈਂਟ ਸੋਚ ਕੇ ਚੱਲਦੇ ਹਾਂ। ਹੁਣ ਘਰ 'ਚ ਗੱਡੀਆਂ ਨੇ ਚਾਰ, you can't do anything, they will have to manage it. Although internationally ਤੁਸੀਂ ਦੇਖੋ ਤੇ ਪਾਰਕਿੰਗ ਜਿਹੜੀ ਹੈ ਉਹ ਸਟੈਕਡ ਪਾਰਕਿੰਗ ਅਵੇਲੇਬਲ ਹੈਗੀ ਹੈ, ਬਟ ਅਜੇ ਤੱਕ ਇੰਡੀਆ 'ਚ ਉਹ ਸਕਸੈਸਫੁਲ ਨਹੀਂ ਹੋਈ ਹੈ ਕਿ ਇੱਕ ਸਲੋਟ ਦੇ ਅੰਦਰ there can be 20 cars, but it is yet to come to India. So maybe in future technologies will be there, but ਤਦ ਤੱਕ ਇਹ ਪ੍ਰੋਬਲਮ ਜਿਹੜੀ ਹੈ ਡੈਫੀਨਿਟਲੀ ਹੈਗੀ ਹੈ ਕਿ parking is never going to be enough. ਜਿਹੜੀ ਤੁਸੀਂ ਪਾਰਕਿੰਗ ਛੱਡਦੇ ਹੋ ਵਿਜ਼ਿਟਰਸ ਵਾਸਤੇ, ਓਪਨ ਏਰੀਆਜ਼ ਛੱਡਦੇ ਹੋ, ਲੋਕੀ ਉੱਥੇ ਪਾਰਕ ਕਰ ਦਿੰਦੇ। <laughs> So this is going to remain as long as we don't limit our you see, number of cars in a family. ਇੱਕ ਫੈਮਿਲੀ ਦੇ ਅੰਦਰ ਤਿੰਨ ਤਿੰਨ, ਚਾਰ ਚਾਰ ਗੱਡੀਆਂ ਹੋਣਗੀਆਂ ਤੇ ਫਿਰ ਕਿੱਥੇ ਜਾਏਗਾ? ਹਰ ਬੰਦੇ ਨੂੰ ਆਪਣੀ ਗੱਡੀ ਚਾਹੀਦੀ ਹੈ। That we'll have to limit. ਇੱਥੇ ਤੇ ਫਿਰ ਵੀ ਈਜ਼ੀ ਹੈਗਾ, but if you go to sectors in Chandigarh or if you go to certain areas in Delhi, Gurgaon areas, ਉੱਥੇ ਤੇ ਸੜਕ ਦੇ ਉੱਤੇ ਪਾਰਕਿੰਗ ਹੈਗੀ ਹੈ। There is no place to even cross the road.
So this is a huge problem area. Yes, I agree with that.
ਤੇ ਬਿਲਕੁਲ ਰਾਜਦੀਪ ਜੀ, ਆਖਰੀ ਸਵਾਲ ਹੈ, ਸਮਾਂ ਬਹੁਤ ਘੱਟ ਹੈ, ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਜਵਾਬ ਦਿਓ। ਹਾਲਾਂਕਿ ਜ਼ਿਕਰ ਕਰ ਰਹੇ ਰੀਅਲ ਐਸਟੇਟ ਦਾ, ਰੀਅਲ ਐਸਟੇਟ ਦੇ ਵਿੱਚ ਅੱਜਕੱਲ ਸਭ ਨੂੰ ਪਤਾ ਹੈ ਕਿ ਪ੍ਰਾਪਰਟੀ ਇੰਨੀ ਮਹਿੰਗੀ ਹੁੰਦੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਬਜਟ ਤੋਂ ਵੀ ਬਾਹਰ ਹੋ ਰਹੀ ਹੈ। ਪਰ ਕਿਤੇ ਨਾ ਕਿਤੇ ਜਦੋਂ ਤੁਸੀਂ ਆਪਣੇ ਕਲਾਇੰਟ ਦੇ ਸਾਹਮਣੇ ਬੈਠੇ ਹੁੰਦੇ ਹੋ, ਉਹਨਾਂ ਨੂੰ ਆਪਣੇ ਭਰੋਸੇ ਦੇ ਵਿੱਚ ਲੈ ਰਹੇ ਹੁੰਦੇ ਹੋ, ਤਾਂ ਕਿੰਨਾ ਕੁ ਤੁਹਾਡੇ ਲਈ ਚੈਲੰਜਿੰਗ ਹੁੰਦਾ ਕਿ ਅਸੀਂ ਆਪਣਾ ਪ੍ਰੋਡਕਟ, ਅਸੀਂ ਆਪਣਾ ਜੋ ਵੀ ਤੁਹਾਡੇ ਫਲੈਟਸ ਨੇ, ਅਸੀਂ ਉਹਨਾਂ ਨੂੰ ਹੋਰ ਬੈਟਰ ਕਰਕੇ ਵੇਚੀਏ?
ਮੈਮ, ਅਸੀਂ ਰਿਚਵਿਲ ਗਰੁੱਪ 'ਚ ਜਿਹੜਾ ਇੱਕ ਕਸਟਮਰ ਸੈਂਟਰਿਕ ਅਪਰੋਚ ਨੂੰ ਫੋਲੋ ਕਰਦੇ ਹਾਂ, ਜਿਹਦੇ ਸਭ ਤੋਂ ਪਹਿਲਾਂ ਆ ਜਾਂਦਾ ਸਾਡੀ ਮਿਨੀਮਮ ਲੋਡਿੰਗ ਹੁੰਦੀ ਹੈ, ਨੋ ਹਿਡਨ ਕਾਸਟ ਤੇ ਅਸੀਂ ਈਜ਼ੀ ਐਕਸੈਸਿਬਿਲਟੀ। ਕੋਈ ਵੀ ਕਸਟਮਰ ਆ ਕੇ ਸਾਨੂੰ, ਅਸੀਂ ਫਾਊਂਡਰ ਡਾਇਰੈਕਟਰ, ਮੈਂ I am founder director of the company, ਉਹ ਆ ਕੇ ਸਾਨੂੰ ਡਾਇਰੈਕਟ ਮਿਲ ਸਕਦਾ। ਇਹ ਹੋਰ ਜਿਹੜੀ ਆਪਣੀ ਕਾਰਪੋਰੇਟ ਕੰਪਨੀਜ਼ ਹੈ, ਉਹਦੇ 'ਚ ਕਾਫੀ ਘੱਟ ਹੁੰਦਾ। ਐਂਡ ਇਹ customer centric approach and quality, ਇਹ ਦੋ ਚੀਜ਼ਾਂ ਸਾਨੂੰ ਸਭ ਤੋਂ ਵਧੀਆ ਕਸਟਮਰ ਨਾਲ ਬੌਂਡ ਕਰਦੀਆਂ ਨੇ। ਸੋ ਇਹੀ ਮੈਂ ਕਹਿਣਾ ਚਾਹੂੰਗਾ ਬਈ ਇਹੀ ਸਾਡਾ ਫੋਕਸ ਹੈ, ਇਹਦੇ ਹਿਸਾਬ ਨਾਲ ਅਸੀਂ ਰਿਚਵਿਲ ਗਰੁੱਪ 'ਚ ਕੰਮ ਕਰਦੇ ਹਾਂ ਜੀ।
ਤੇ thank you so ਮੱਚ ਸਾਡੇ ਸਾਰੇ ਹੀ ਮਹਿਮਾਨਾਂ ਦੇ ਇਸ ਮੰਚ ਤੇ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਉਹ ਸ਼ਖਸੀਅਤਾਂ ਹੋ ਜੋ ਕਿ ਪੰਜਾਬ ਨੂੰ ਉੱਪਰ ਲੈ ਕੇ ਜਾਣ ਦੇ ਲਈ ਆਪਣਾ ਅਹਿਮ ਰੋਲ ਨਿਭਾ ਰਹੇ ਹੋ। ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਪ੍ਰੇਰਨਾ, ਓਵਰ ਟੂ you.
बहुत शुक्रिया कुलविंदर, और हमारे सभी खास मेहमानों का भी बहुत शुक्रिया। तो आपका घर कैसा होना चाहिए और आपके घर को सपनों सा सुंदर, सपनों सा आधुनिक कैसे बनाना है, इन तमाम विषयों पर हमारे खास मेहमानों से बातचीत हुई है।